ਜੇਕਰ ਤੁਸੀਂ ਵੀ ਮੋਹਾਲੀ ਦੇ 3B2 ਦੇ ਵਿੱਚ ਮਾਰਦੇ ਹੋ ਗੇੜੀਆਂ, ਤਾਂ ਇਹ ਖਬਰ ਖਾਸ ਤੁਹਾਡੇ ਲਈ ਆ, ਕਿਉਂਕਿ ਉੱਥੇ ਹੁਸਨਾਂ ਦੇ ਫਿਰਦੇ ਨੇ ਜਾਲ, ਤੁਹਾਨੂੰ ਆਪਣੇ ਜਾਲ ਦੇ ਅੰਦਰ ਫਸਾ ਲੈਂਦੇ ਨੇ। ਅਜਿਹਾ ਹੀ ਮਾਮਲਾ ਸਾਹਮਣੇ ਆਇਆ 3B2 ਤੋਂ, ਜਿੱਥੇ ਕਿ ਟਰਾਂਸਜੈਂਡਰ ਬਣ ਕੇ ਆਪਣੇ ਹੁਸਨਾਂ ਦਾ ਜਾਦੂ ਵਖੇਰ ਕੇ ਭੋਲੇ ਭਾਲੇ ਨੌਜਵਾਨਾਂ ਨੂੰ ਫਸਾ ਲੈਂਦੇ ਨੇ ਜਾਲ ਦੇ ਵਿੱਚ। ਫਿਰ ਉਹਨਾਂ ਦੇ ਨਾਲ ਕਰਦੇ ਨੇ ਗਲਤ ਕੰਮ ਜਾਂ ਉਹਨਾਂ ਤੋਂ ਕਰਵਾਉਂਦੇ ਨੇ ਗਲਤ ਕੰਮ, ਫਿਰ ਬਣਾ ਲੈਂਦੇ ਨੇ ਵੀਡੀਓ। ਉਸ ਤੋਂ ਬਾਅਦ ਜੋ ਫਿਰ ਅੱਗੇ ਕਰਦੇ ਨੇ, ਸੁਣ ਕੇ ਸਭ ਦੇ ਹੋਸ਼ ਉੱਡ ਜਾਣਗੇ। ਤੁਹਾਨੂੰ ਪੁਲਿਸ ਅਧਿਕਾਰੀਆਂ ਦੀ ਜ਼ੁਬਾਨੀ ਸੁਣਾਉਂਦੇ ਆ। ਇੱਕ ਟਰਾਂਸਜੈਂਡਰ ਨੂੰ ਕਾਬੂ ਕੀਤਾ, ਕਿੱਥੋਂ ਦਾ ਰਹਿਣ ਵਾਲਾ, ਕਿਸ ਤਰੀਕੇ ਦੇ ਨਾਲ ਨੌਜਵਾਨਾਂ ਨੂੰ ਜਾਲ 'ਚ ਫਸਾ ਕੇ ਕੀ ਕੀ ਇਹਨਾਂ ਤੋਂ ਕਰਵਾਉਂਦਾ ਸੀ ਤੇ ਕੀ ਕੀ ਕਰਦਾ ਸੀ ਬਾਅਦ ਦੇ ਵਿੱਚ, ਪੂਰੀ ਗੱਲਬਾਤ ਸੁਣਾਉਂਦੇ ਆ ਤੁਹਾਨੂੰ ਪੁਲਿਸ ਅਧਿਕਾਰੀ ਦੀ ਜ਼ੁਬਾਨੀ।
ਜੀ, ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਸ ਮੁਹਿੰਮ ਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਜੀ ਦੀ ਗਾਈਡੈਂਸ ਹੇਠ ਅਸੀਂ ਸੋਰਸਸ ਆਪਣੇ ਸੀਕ੍ਰੇਟ ਇਨਫੋਰਮੇਸ਼ਨ ਦੇ ਥਰੂ ਸੋਰਸਸ ਕਾਇਮ ਕਰਕੇ 10 ਤਰੀਕ ਨੂੰ ਅਸੀਂ ਦੋ ਬੰਦਿਆਂ ਨੂੰ ਸੈਕਟਰ 71 ਦੇ ਵਿੱਚ ਕਾਬੂ ਕੀਤਾ ਸੀਗਾ, ਜਿਨ੍ਹਾਂ ਕੋਲੋਂ ਸਾਨੂੰ ਕਰੀਬ 61 ਗ੍ਰਾਮ ਹੈਰੋਇਨ ਰਿਕਵਰੀ ਹੋਈ ਹੈ। ਉਹਨਾਂ ਦੀ ਪੁੱਛਗਿੱਛ ਜਦ ਅਸੀਂ ਕਰੀ ਹੈ ਤਾਂ ਉਹ ਟੋਹਾਣੇ ਨੂੰ ਬਿਲੋਂਗ ਕਰਦੇ ਨੇ। ਇਸ ਤੋਂ ਇਲਾਵਾ ਜਿਹੜੀ ਇਹ ਜਿੱਥੋਂ ਦੀ ਲੈ ਕੇ ਆਉਂਦੇ ਨੇ ਨਸ਼ਾ, ਅੱਗੇ ਕਿਸ ਨੂੰ ਵੇਚਦੇ ਨੇ, ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੀਂ ਟਰੇਸ ਕਰ ਰਹੇ ਹਾਂ। ਇਹਨਾਂ ਦੀ ਪੁੱਛਗਿੱਛ ਜਾਰੀ ਹੈ। ਇਹਨਾਂ ਦਾ ਅਸੀਂ ਰਿਮਾਂਡ ਲਿਆ ਹੋਇਆ ਤੇ ਬਿਲਕੁਲ ਇਹਦੇ ਬੈਕ ਐਂਡ ਤੱਕ ਜਾਵਾਂਗੇ ਤੇ ਫਾਰਵਰਡ ਐਂਡ ਤੱਕ ਜਾਵਾਂਗੇ, ਤਾਂ ਕਿ ਜਿਹੜਾ ਇਹਨਾਂ ਦਾ ਚੇਨ ਹੈਗਾ ਉਹ ਟੁੱਟ ਸਕੇ ਜੀ। ਇਸ ਤੋਂ ਇਲਾਵਾ ਇੱਕ ਹੋਰ ਮੈਟਰ ਹੈਗਾ ਜਿਹੜਾ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ। ਸਾਨੂੰ ਕੁਛ ਕੰਪਲੇਂਟਸ ਰਿਸੀਵ ਅਸੀਂ ਕਰੀਆਂ ਸੀਗੀਆਂ, ਜਿਹਦੇ ਵਿੱਚ ਐਲੀਗੇਸ਼ਨ ਸੀਗੇ ਕਿ 3B2 ਦੇ ਏਰੀਆ ਦੇ ਵਿੱਚ ਕੁਛ ਟਰਾਂਸਜੈਂਡਰ ਪ੍ਰੋਸਟੀਟਿਊਸ਼ਨ ਵਗੈਰਾ ਕਰਦੇ ਨੇ, ਜੋ ਕਿ ਜਿਹੜੇ ਭੋਲੇ ਭਾਲੇ ਲੋਕ ਨੇ ਉਹਨਾਂ ਨੂੰ ਗੱਡੀਆਂ ਦੇ ਵਿੱਚ ਬਿਠਾ ਕੇ ਉਹਨਾਂ ਨਾਲ ਸਰੀਰਕ ਸੰਬੰਧ ਬਣਾ ਕੇ ਉਸ ਤੋਂ ਬਾਅਦ ਉਹਨਾਂ ਦੇ ਵੀਡੀਓਜ਼ ਵਗੈਰਾ ਬਣਾਉਂਦੇ ਨੇ ਤੇ ਵੀਡੀਓਜ਼ ਬਣਾ ਕੇ ਉਹਨਾਂ ਕੋਲੋਂ ਐਕਸਟੋਰਸ਼ਨ ਵਗੈਰਾ ਵੀ ਕਰਦੇ ਨੇ। ਸੋ ਜਦ ਸਾਨੂੰ ਇਹ ਇਨਫੋਰਮੇਸ਼ਨ ਵਗੈਰਾ ਮਿਲੀ ਤਾਂ ਅਸੀਂ ਮੌਕੇ ਤੇ ਐਸਐਚਓ ਮਟੌਰ ਨੇ ਜਾ ਕੇ ਉੱਥੇ ਆਪਣਾ ਨਾਕਾਬੰਦੀ ਵਗੈਰਾ ਕਰੀ ਤੇ ਇੱਕ ਮਾਨਵੀ ਨਾਂ ਦਾ ਇੱਕ ਟਰਾਂਸਜੈਂਡਰ ਪਰਸਨ ਹੈਗਾ ਜਿਹਨੂੰ ਅਸੀਂ ਕਾਬੂ ਕਰਿਆ ਤੇ ਉਹਨਾਂ ਕੋਲੋਂ ਕੁਛ ਮਤਲਬ ਇਤਰਾਜ਼ਯੋਗ ਚੀਜ਼ਾਂ ਵੀ ਅਸੀਂ ਰਿਕਵਰ ਕਰੀਆਂ ਨੇ, ਮੋਬਾਇਲ ਫੋਨ ਰਿਕਵਰ ਕਰਿਆ ਤੇ ਇਹਦੇ ਵਿੱਚ ਜੋ ਕੁਛ ਜਿਹੜੇ ਲੋਕਾਂ ਨਾਲ ਉਹਨਾਂ ਨੇ ਐਕਸਟੋਰਸ਼ਨ ਵਗੈਰਾ ਕਰੀ ਹੈ, ਉਹ ਅਸੀਂ ਸਾਰਾ ਦਾ ਸਾਰਾ ਰੈਕੇਟ ਅਸੀਂ ਅਨਫੋਲਡ ਕਰਾਂਗੇ। ਇਹਦਾ ਰਿਮਾਂਡ ਲੈ ਕੇ ਹੋਰ ਵੀ ਜੇ ਕੋਈ ਜਿਹੜੇ ਲੋਕ ਇਹਦੇ ਵਿੱਚ ਇਨਵੋਲਵ ਨੇ, ਉਹਨਾਂ ਦੀ ਵੀ ਪੁੱਛਗਿੱਛ ਕਰਾਂਗੇ। ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਜੇ ਕੋਈ ਇਸ ਤਰ੍ਹਾਂ ਇਸ ਚੀਜ਼ ਦਾ ਵਿਕਟਮ ਹੈਗਾ ਤਾਂ ਉਹ ਸਾਡੇ ਕੋਲ ਆ ਕੇ ਜ਼ਰੂਰ ਸਾਨੂੰ ਦੱਸੋ, ਤਾਂ ਕਿ ਅਸੀਂ ਜਿਹੜੇ ਬੰਦੇ ਇਸ ਤਰ੍ਹਾਂ ਦੀ ਐਕਸਟੋਰਸ਼ਨ ਕਰ ਰਹੇ ਨੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰ ਸਕੀਏ।
ਸਰ, ਇੱਕ ਕੁਐਸਚਨ ਹੈ ਜੀ ਤੁਹਾਨੂੰ। ਇੱਕ 70 ਸੈਕਟਰ ਦੇ ਵਿੱਚ ਪਿਛਲੇ 4 ਦਿਨ ਤੋਂ ਸਨੈਚਿੰਗ ਬਹੁਤ ਹੋ ਰਹੀ ਹੈ। ਚਾਰ ਪੰਜ ਕੁੜੀਆਂ ਦੇ ਫੋਨ ਔਰ ਦੋ ਤਿੰਨ ਮੁੰਡਿਆਂ ਦੇ ਫੋਨ ਵੀ ਖੋਹੇ ਗਏ ਆ ਬਲੈਕ ਆਊਟ ਦੇ ਦੌਰਾਨ।
ਇਸ ਸੰਬੰਧ ਦੇ ਵਿੱਚ ਜੇ ਕੋਈ ਸਾਡੇ ਕੋਲ ਆਉਂਦਾ ਹੈ ਤਾਂ ਅਸੀਂ FIR register ਕਰਕੇ ਉਹਨੂੰ ਜਲਦ ਤੋਂ ਜਲਦ ਟਰੇਸ ਕਰਾਂਗੇ ਜੀ। ਪਿੱਛੇ ਵੀ ਕੁਝ ਕੇਸਸ ਹੋਏ ਨੇ ਤੇ ਅਸੀਂ ਉਹਨਾਂ ਨੂੰ ਟਰੇਸ ਵੀ ਕਰਿਆ। ਇਸੇ ਤਰੀਕੇ ਨਾਲ ਜੇ ਕਿਸੇ ਨਾਲ ਕੋਈ ਇਹੋ ਜਿਹਾ ਇੰਸੀਡੈਂਟ ਹੁੰਦਾ ਹੈ ਤਾਂ ਮੋਹਾਲੀ ਪੁਲਿਸ ਪੂਰਾ ਆਪਣੇ ਐਫਰਟਸ ਕਰਕੇ ਇਹਨੂੰ ਟਰੇਸ ਕਰੂਗੀ।
ਜੇ ਤੁਸੀਂ ਦੇਖਿਆ ਜੋਰਾ ਸਿੰਘ ਤੇ ਮਨਦੀਪ ਦੀ ਗੱਲ ਕਰੀਏ ਤਾਂ ਇਸ ਤੋਂ ਇਲਾਵਾ ਕੋਈ ਹੋਰ ਵੀ ਇਹਨਾਂ ਵਿੱਚ ਇਨਵੋਲਵ ਹੈ ਜੀ ਤੁਸੀਂ ਪੁੱਛਗਿੱਛ ਚੱਲਦੀ?
ਜੀ ਬਿਲਕੁਲ ਜੀ ਹੈਗਾ, ਪਰ ਇਸ ਪੁਆਇੰਟ 'ਤੇ ਉਹਨਾਂ ਬਾਰੇ ਦੱਸਣਾ ਠੀਕ ਨਹੀਂ ਰਹੂਗਾ। ਅਸੀਂ ਉਹਦੀ ਪੁੱਛਗਿੱਛ ਕਰ ਰਹੇ ਹਾਂ ਤੇ ਬੈਕਵਰਡ ਜਿਸ ਤਰ੍ਹਾਂ ਕਿ ਮੈਂ ਦੱਸਿਆ ਕਿ ਕਿਸ ਕੋਲੋਂ ਇਹ, ਜਿਹੜੇ ਬੰਦਿਆਂ ਕੋਲੋਂ ਲੈ ਕੇ ਆਉਂਦੇ ਸੀ, ਉਹਨਾਂ ਨੂੰ ਅਸੀਂ ਕਾਬੂ ਕਰਕੇ ਡਿਊਰਿੰਗ ਇਨਵੈਸਟੀਗੇਸ਼ਨ ਜਦੋਂ ਕਾਬੂ ਹੋ ਜਾਂਦਾ, ਉਸ ਤੋਂ ਬਾਅਦ ਤੁਹਾਨੂੰ ਉਹਦੇ ਬਾਰੇ ਵੀ ਧਿਆਨ ਵਿੱਚ ਲਿਆਵਾਂਗੇ।
ਠੀਕ ਹੈ ਜੀ।
ਠੀਕ ਹੈ।
ਠੀਕ।
ਤਾਂ ਤੁਸੀਂ ਸੁਣਿਆ, ਪੁਲਿਸ ਵਾਲਿਆਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ। ਤਾਂ ਹੁਣ ਇਹ ਕਾਬੂ ਕਰ ਲਿਆ ਗਿਆ। ਬਹੁਤ ਸਾਰੇ ਅਜਿਹੇ ਟਰਾਂਸਜੈਂਡਰ ਨੇ, ਬਹੁਤ ਸਾਰੀਆਂ ਅਜਿਹੀਆਂ ਲੜਕੀਆਂ ਵੀ ਉੱਥੇ 3v2 ਦੇ ਵਿੱਚ ਅਜਿਹਾ ਕੁਝ ਕਰਦੀਆਂ ਨੇ। ਇੱਕ ਗਰੋਹ ਹੁੰਦਾ, ਲੜਕਿਆਂ ਨੂੰ ਫਸਾਉਂਦੀਆਂ ਨੇ, ਗੱਡੀ ਦੇ ਵਿੱਚ ਉਹਨਾਂ ਦੇ ਨਾਲ ਜਾਂਦੀਆਂ ਨੇ, ਸਭ ਕੁਝ ਕਰਦੀਆਂ ਨੇ, ਬਾਅਦ ਦੇ ਵਿੱਚ ਫਿਰ ਉਹਨਾਂ ਦੇ ਉੱਤੇ ਪ੍ਰੈਸ਼ਰ ਪਾਉਂਦੀਆਂ ਨੇ, ਉਹਨਾਂ ਨੂੰ ਬਲੈਕਮੇਲ ਕਰਦੀਆਂ ਨੇ, ਮੋਟੀ ਰਕਮ ਵਸੂਲਦੀਆਂ ਨੇ। ਅਜਿਹੇ ਗਰੋਹ ਚੱਲ ਰਹੇ ਨੇ, ਤਾਂ ਤੁਸੀਂ ਵੀ ਕਿਤੇ ਅਜਿਹੇ ਗਰੋਹ ਦੇ ਸ਼ਿਕਾਰ ਨਾ ਹੋ ਜਾਇਓ, ਇਸ ਕਰਕੇ ਸਾਵਧਾਨੀ ਜ਼ਰੂਰ ਵਰਤ ਲਿਓ। ਇਹ ਤੁਹਾਡੇ ਲਈ ਖਬਰ ਆ। ਤੇ ਹੋਰ ਆਪਣੇ ਜਿਹੜੇ ਸਾਥੀ ਮਿੱਤਰ ਨੇ, ਜਿਹੜੇ ਤੁਹਾਨੂੰ ਨਾਲ ਲੈ ਕੇ ਜਾਂਦੇ ਨੇ ਜਾਂ ਫਿਰ ਕਹਿੰਦੇ ਨੇ ਚਲੋ ਭਾਈ ਚੱਲੀਏ ਅੱਜ 3v2 ਗੇੜੀ ਮਾਰ ਕੇ ਆਉਂਦੇ ਆ, ਕਿਉਂਕਿ ਰੌਣਕਾਂ ਬੜੀਆਂ ਹੁੰਦੀਆਂ ਨੇ, ਆ 3v2 ਗੇੜੀ ਤੁਹਾਨੂੰ ਕਿਤੇ ਮਹਿੰਗੀ ਨਾ ਪੈ ਜਾਵੇ, ਇਸ ਕਰਕੇ ਹਰ ਕਿਸੇ ਨੂੰ ਇਹ ਖਬਰ ਅੱਗੇ ਸਾਂਝੀ ਜ਼ਰੂਰ ਕਰ ਦਿਓ।